ਲੁਧਿਆਣਾ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਤਾਜ਼ਾ ਮਾਮਲਾ ਡਿਵੀਜ਼ਨ ਨੰਬਰ ਇੱਕ ਇਲਾਕੇ ਘੰਟਾਘਰ ਚੌਕ ਦੇ ਅਸ਼ੋਕ ਮੋਬਾਈਲ ਸ਼ਾਪ ਨੇੜੇ ਦੁਕਾਨ ਦਾ ਸਾਹਮਣੇ ਆਇਆ ਹੈ, ਜਿੱਥੇ ਸ਼ਟਰ ਪਾੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਨੇ ਉੱਥੋਂ ਪੰਦਰਾਂ ਹਜ਼ਾਰ ਦੀ ਨਗਦੀ ਚੋਰੀ ਕਰ ਲਈ ਤੇ ਨਾਲ ਹੀ ਸਮਾਰਟ ਘੜੀ, ਸਪੀਕਰ ਦੇ set, power bank, mobile set ਵੀ ਚੋਰੀ ਕੀਤੀ ਗਈ। ਦੱਸ ਦਈਏ ਕਿ ਅਪਰਾਧ ਵਿੱਚ ਵਰਤੇ ਗਏ ਹਥਿਆਰ ਨੂੰ ਪਿੱਛੇ ਉੱਥੇ ਹੀ ਛੱਡ ਦਿੱਤਾ ਗਿਆ ਚੋਰਾਂ ਵੱਲੋਂ ਤੇ ਇਸ ਵਾਰਦਾਤ ਨੂੰ ਸਵੇਰੇ ਤਿੰਨ ਪੰਜਾਹ ਤੇ ਅੰਜਾਮ ਦਿੱਤਾ ਗਿਆ ਤੇ ਅੱਧੇ ਘੰਟੇ ਤੱਕ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਿਨਾਂ ਡਰ ਤੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਦੇ ਬਾਰੇ ਦੁਕਾਨਦਾਰ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਜੋਨੀ ਮਹਿਰਾ ਜੀ। ਮੈਂ ਅੱਜ ਸਵੇਰੇ ਜਦ ਆ ਕੇ ਆਪਣੀ ਦੁਕਾਨ ਦੇ ਸ਼ਟਰ ਖੋਲ੍ਹਣ ਲੱਗਿਆ, ਦੇਖਿਆ ਤਾਲੇ ਟੁੱਟੇ ਹੋਏ ਸੀਗੇ, ਅੰਦਰ ਜਿਹੜਾ ਸਮਾਨ ਸੀਗਾ ਸਾਰਾ ਬਿਖਰਿਆ ਹੋਇਆ ਸੀਗਾ, ਜਿਹਦੇ ਚੋਂ ਕੀ ਹੈ ਮੈਂ ਗੱਲੇ ਸਿਰਫ ਪੰਜ ਸੌ ਰੁਪਏ ਕੈਸ਼ ਛੱਡ ਕੇ ਗਿਆ ਸੀ, ਇੱਕ ਪੰਦਰਾਂ ਹਜ਼ਾਰ ਰੁਪਏ ਅਲੱਗ ਜਗ੍ਹਾ ਤੇ ਛੁਪਾ ਕੇ ਗਿਆ ਸੀਗਾ, ਪਰ ਉਹ ਵੀ ਉਹ ਚੱਕ ਕੇ ਲੈ ਗਏ। ਨਾਲ ਦਾ ਸਾਰਾ ਸਮਾਨ ਲੈ ਕੇ ਆਏ, ਦਾਤ ਵਗੈਰਾ ਤੇ ਪਾਵਰ ਬੈਂਕ ਲੈ ਗਏ, ਸਮਾਰਟ ਵਾਚ ਹੈ ਤੇ ਮੋਬਾਈਲ ਹੈਗੇ ਆ, ਕੀਪੈਡ ਵਾਲੇ ਮੋਬਾਈਲ ਹੈਗੇ ਆ, ਟੱਚ ਵਾਲੇ ਮੋਬਾਈਲ ਨਹੀਂ ਲੈ ਕੇ ਗਏ ਉਹ। ਤੇ ਇਸ ਤੋਂ ਇਲਾਵਾ ਸਮਾਰਟ ਵਾਚ ਨਾ ਨਾ ਕਰਦੇ ਪੱਚੀ ਤੀਹ ਹਜ਼ਾਰ ਦਾ ਸਮਾਨ ਲੈ ਗਏ।
ਦੁਕਾਨ ਦਾ ਕੀ ਨਾਂ ਤੁਹਾਡੀ?
ਅਸ਼ੋਕ ਮੋਬਾਈਲ ਸ਼ਾਪ, ਘੰਟਾ ਘਰ, ਬਲਕਿ ਮੇਨ ਬਾਜ਼ਾਰ 'ਚ ਦੁਕਾਨ ਹੈ। ਰਾਤ ਦੇ ਤਿੰਨ ਵੱਜ ਕੇ ਪੰਜਾਹ ਮਿੰਟ ਦੀ ਗੱਲ ਹੈ, ਦੋ ਚੋਰ ਆਏ ਨੇ, ਆਰਾਮ ਨਾਲ ਅੰਦਰ ਬੈਠ ਕੇ ਪੂਰੀ ਤਸੱਲੀ ਨਾਲ ਚੋਰੀ ਕੀਤੀ ਹੈ। ਲਾਈਟਾਂ ਵੀ ਜਲਾਈਆਂ ਉਹਨਾਂ ਨੇ, ਕੋਈ ਉਹਨਾਂ ਨੂੰ ਐ ਨਹੀਂ ਕਿ ਕੋਈ ਸਾਨੂੰ ਫੜ ਲੂਗਾ, ਬੇਫਿਕਰੀ ਨਾਲ ਆਰਾਮ ਨਾਲ ਚੋਰੀ ਕਰਕੇ ਗਏ।
ਕੋਈ ਸੀਸੀਟੀਵੀ ਕੈਮਰਾ ਲੱਗਿਆ ਦੁਕਾਨ ਤੇ?
ਸਾਰੀ ਕੈਮਰੇ 'ਚ ਰਿਕਾਰਡਿੰਗ ਆਈ ਹੈ, ਉਹ ਤੁਹਾਨੂੰ ਸਾਰੀ ਰਿਕਾਰਡਿੰਗ ਪਾ ਦਾਂਗੇ WhatsApp ਤੇ। ਜੇ ਕਿਸੇ ਨੂੰ ਪਤਾ ਹੋਵੇ ਇਹਨਾਂ ਚੋਰਾਂ ਬਾਰੇ ਤੇ ਜ਼ਰੂਰ ਕੋਤਵਾਲੀ ਜਾਂ ਸਾਨੂੰ ਦੱਸੋ।
ਰਿਪੋਰਟ ਕਰਾਤੀ ਤੁਸੀਂ?
ਰਿਪੋਰਟ ਕੋਤਵਾਲੀ ਸੌ ਨੰਬਰ ਤੇ ਵੀ ਕਰਵਾਤੀ ਹੈ, ਕੋਤਵਾਲੀ ਵੀ ਕਰਵਾਤੀ ਹੈ।
ਕਿਵੇਂ ਲੱਗਦਾ ਵੀ ਦ- ਦਿਨ ਦਿਹਾੜੇ ਜਿਵੇਂ ਕੰਮ ਹੋਇਆ ਸ਼ਟਰ ਉਖਾੜ ਕੇ?
ਇਹ ਜਿਹੜਾ ਮੈਂ ਕਹਿ ਰਿਹਾ ਘੰਟਾ ਘਰ ਤੋਂ ਲੈ ਕੇ ਰੇਲਵੇ ਸਟੇਸ਼ਨ, ਇਹ ਚੋਰਾਂ ਦਾ ਮੇਨ ਹੱਬ ਬਣ ਗਿਆ। ਉਹਨੇ ਸਮਝ ਨਹੀਂ ਆ ਰਹੀ ਕਿ ਪੁਲਿਸ ਦੀ ਨਾਕਾਮੀ ਹੈ ਜਾਂ ਲੋਕਾਂ ਦੀ ਨਾਕਾਮੀ ਹੈ। ਕੱਲ ਲੋਹੜੀ ਦਾ ਤਿਉਹਾਰ ਕਰਕੇ ਸਾਰੇ ਲੋਕੀ ਜ਼ਿਆਦਾਤਰ ਕੀ ਜਲਦੀ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਉਸੀ ਉਸੀ ਚੀਜ਼ ਦਾ ਲੱਗਦਾ ਚੋਰਾਂ ਨੇ ਫਾਇਦਾ ਉਠਾਇਆ ਤੇ ਪੁਲਿਸ ਨੇ ਰਾਤ ਮੇਰੇ ਹਿਸਾਬ ਨਾਲ ਕੋਈ ਗਸ਼ਤ ਨਹੀਂ ਕੀਤੀ ਹੋਣੀ। ਬੇਫਿਕਰ ਹੋ ਕੇ ਆਰਾਮ ਨਾਲ ਅੰਦਰ ਬੈਠ ਕੇ, ਕੋਈ ਉਹਨਾਂ ਨੂੰ ਡਰ ਨਹੀਂ ਸੀਗਾ ਕੋਈ ਆ ਜਾਊਗਾ, ਕੋਈ ਫੜ ਲੂਗਾ। ਉਹਨਾਂ ਨੇ ਆਪਣੇ ਕੋਲ ਸਮਾਨ ਵੀ ਰੱਖਿਆ ਹੈ, ਦਾਤ ਹੈ, ਛੁਰਾ ਵਾ, ਸੱਬਲ ਹੈ। ਇਹ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਦਿਮਾਗ 'ਚ ਕੀ ਸੀਗਾ ਕਿ ਸਾਨੂੰ ਜਾਂ ਤਾਂ ਕੋਈ ਸੈਟਿੰਗ ਦੇ ਨਾਲ ਕੀਤਾ ਉਹਨਾਂ ਨੇ, ਇਹ ਤਾਂ ਰੱਬ ਹੀ ਜਾਣਦਾ ਜੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।